ਲੋਕ ਇਹ ਮਹਿਸੂਸ ਕਰਦੇ ਨੇ ਕਿ ਡਾਕਟਰ ਗਾਂਧੀ ਸਾਡੇ ਮਸਲਿਆਂ ਨੂੰ ਦੇਸ਼ ਦੀ ਪਾਰਲੀਮੈਂਟ ਵਿੱਚ ਉਠਾਉਣਗੇ। ਬਤੌਰ ਮੈਂਬਰ ਆਫ ਪਾਰਲੀਮੈਂਟ ਉਹਨਾਂ ਨੇ ਕਈ ਮੁੱਦਿਆਂ ਤੇ ਚਰਚਾ ਕੀਤੀ। ਲੋਕਾਂ ਨੂੰ ਇਹ ਵੀ ਪਤਾ ਹੈ ਕਿ ਹੁਣ ਮਹਾਰਾਜੇ ਮਹਾਰਾਣੀਆਂ ਦਾ ਸਮਾਂ ਨਹੀਂ ਰਿਹਾ, ਔਰ ਮੈਨੂੰ ਨਹੀਂ ਲੱਗਦਾ ਕਿ ਮਹਾਰਾਣੀ ਸਾਹਿਬਾਂ ਨੇ ਕਿਸੇ ਪ੍ਰਕਾਰ ਦੇ ਇਸ਼ੂਜ਼ ਨੂੰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਚੱਕਿਆ ਹੋਵੇ। ਅੱਜ ਜ਼ਮਾਨਾ ਆਮ ਲੋਕਾਂ ਦਾ ਹੈ, ਜਿਨ੍ਹਾਂ ਨੂੰ ਲੋਕ ਸੌਖੇ ਤਰੀਕੇ ਨਾਲ ਮਿਲ ਸਕਣ, ਆਪਣੀ ਗੱਲ ਸੌਖੇ ਤਰੀਕੇ ਨਾਲ ਸਮਝਾ ਸਕਣ, ਜਿਹੜੇ ਲੋਕਾਂ ਦੀਆਂ ਦੁੱਖ ਤੇ ਦਰਦ ਤੋਂ ਜਾਣੂ ਹੋਣ। ਔਰ ਜਿਸ ਪ੍ਰਕਾਰ ਦਾ ਅੱਜ ਮੈਂ ਉਤਸ਼ਾਹ ਵੇਖਿਆ ਲੋਕਾਂ ਦੇ ਵਿੱਚ, ਮੈਨੂੰ ਇੰਜ ਲੱਗਦਾ ਕਿ ਬਹੁਤ ਵੱਡੇ ਮਾਰਜਨ ਦੇ ਨਾਲ ਡਾਕਟਰ ਧਰਮਵੀਰ ਗਾਂਧੀ ਪਟਿਆਲਾ ਦੀ ਚੋਣ ਜਿੱਤਣਗੇ।
ਵੜਿੰਗ ਸਾਹਿਬ, ਕੈਪਟਨ ਕੈਪਟਨ ਕਿਤੇ ਨਾ ਕਿਤੇ ਗਾਇਬ ਨੇ, ਕਿਸ ਤਰੀਕੇ?
ਟਾਈਮ ਡਾਕਟਰ ਗਾਂਧੀ ਕਿੱਥੇ ਸੀ?
ਮੈਨੂੰ ਇਹ ਨਹੀਂ ਪਤਾ। ਉਸ ਟਾਈਮ ਰਾਜਾ ਵੜਿੰਗ ਪਾਣੀ ਦੇ ਵਿੱਚ ਸੀਗਾ ਔਰ ਸਾਰੇ ਸਾਡੇ ਉਮੀਦਵਾਰ, ਕੰਟੈਸਟਡ ਕੈਂਡੀਡੇਟ ਉੱਥੇ ਸਨ। ਪਹਿਲੀ ਵਾਰੀ ਅਸੀਂ ਮਹਿਲ ਵਾਲਿਆਂ ਨੂੰ ਵੇਖਿਆ ਲੋਕਾਂ ਤੋਂ ਡਰਦੇ ਕਿਤੇ ਪਾਣੀ ਚ ਆਏ, ਅਦਰਵਾਈਜ਼ ਲੋਕਾਂ ਨੇ ਮਹਿਲਾਂ ਵਾਲਿਆਂ ਨੂੰ ਮਗਰਲੇ ਸੌ ਸਾਲ ਦਾ ਵੇਖ ਰਹੇ ਨੇ। ਮੈਨੂੰ ਨਹੀਂ ਲੱਗਦਾ ਕਿ ਪਰਨੀਤ ਅਮਰਿੰਦਰ ਸਿੰਘ ਦਸ ਵਿਅਕਤੀਆਂ ਦੇ ਨਾਂ ਵੀ ਜਾਣਦੇ ਹੋਣ। ਔਰ ਕਿਸ ਤਰ੍ਹਾਂ ਵੋਟਾਂ ਮੰਗਦੇ? ਉਹ ਮਹਿਲਾਂ ਚੋਂ ਬੈਠ ਕੇ ਵੋਟਾਂ ਮੰਗਦੇ ਸੀ, ਲੋਕਾਂ ਦੀਆਂ ਗਲੀਆਂ 'ਚ ਜਾ ਕੇ ਨਹੀਂ ਮੰਗਦੇ ਸੀ। ਹੁਣ ਜ਼ਮਾਨਾ ਜ਼ਮਾਨਾ ਬਦਲ ਗਿਆ, ਹੁਣ ਗਲੀਆਂ 'ਚ ਆਉਣਾ ਪਏਗਾ।
ਇਹਨਾਂ ਵੋਟਾਂ ਦੇ ਵਿੱਚ ਗਾਇਬ ਵੀ ਨੇ ਜੀ ਕਿੱਥੇ?
ਕੈਪਟਨ ਅਮਰਿੰਦਰ ਸਿੰਘ ਇੰਨੀ ਗਰਮੀ 'ਚ ਬਾਹਰ ਨਹੀਂ ਆ ਸਕਦਾ, ਮਹਾਰਾਜਾ ਆਦਮੀ ਹੈ। ਸੋ ਇਸ ਕਰਕੇ ਇਸ ਕਰਕੇ ਮੈਂ ਕਿਹਾ ਇਸ ਕਰਕੇ ਕਿਹਾ ਕਿ ਹੁਣ ਫਕੀਰਾਂ ਦਾ ਸਮਾਂ ਹੈ, ਆਮ ਲੋਕਾਂ ਦਾ ਸਮਾਂ ਹੈ, ਇਹਨਾਂ ਮਹਾਰਾਜੇ ਰਾਜਿਆਂ ਦਾ ਸਮਾਂ ਨਹੀਂ।
ਇਹ ਕਾਰਨ ਲੱਗ ਅੱਜ ਕਿਸਾਨ ਵੀ ਪ੍ਰੋਟੈਸਟ ਕਰ ਰਹੇ ਨੇ ਜੀ, ਅੱਜ ਕਿਸਾਨ।
ਕਰਨਾ ਚਾਹੀਦਾ ਹੈ। ਕਿਸਾਨ ਦੀ ਜੋ ਦੁਰਦਸ਼ਾ ਬੀਜੇਪੀ ਨੇ ਕੀਤੀ ਹੈ, ਉਹ ਸਾਰੀ ਦੁਨੀਆ ਜਾਣਦੀ, ਔਰ ਜਿਸ ਪ੍ਰਕਾਰ ਦੇ ਹਾਲਾਤ ਕਿਸਾਨ ਦੇ ਬਣਾ ਦਿੱਤੇ ਗਏ ਦੇਸ਼ ਦੇ ਅੰਨਦਾਤਾ ਤੇ, ਅੱਜ ਦੇਸ਼ ਦਾ ਅੰਨਦਾਤਾ ਸੜਕਾਂ ਤੇ ਬੈਠਾ, ਸਵਾ ਸਾਲ ਪਹਿਲਾਂ ਬੈਠਾ ਰਿਹਾ, ਸੱਤ ਸੌ ਕਿਸਾਨ ਸ਼ਹੀਦ ਹੋਇਆ ਬਿਲਕੁਲ। ਔਰ ਕੱਲ ਵਿਰੋਧ ਕਰ ਰਹੇ ਸਨ ਸ਼ਾਂਤੀਪੂਰਵਕ ਤਰੀਕੇ ਨਾਲ, ਚਾਰ ਦਿਨ ਪਹਿਲਾਂ ਧੱਕਾ ਮਾਰ ਕੇ ਇੱਕ ਕਿਸਾਨ ਦੀ ਮੌਤ ਹੋ ਗਈ। ਬਿਲਕੁਲ ਉਹਨਾਂ ਦਾ ਘਿਰਾਓ ਬਣਦਾ ਹੈ, ਔਰ ਜਿੰਨਾ ਚਿਰ ਇਹਨਾਂ ਲੋਕਾਂ ਤੇ ਪਰਚਾ ਨਹੀਂ ਹੁੰਦਾ ਏ, ਓਨਾ ਚਿਰ ਇਹਨਾਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ।
ਵੜਿੰਗ ਸਾਹਿਬ, ਲੁਧਿਆਣਾ ਕੀ ਕਹਿੰਦਾ ਜੀ? ਵੜਿੰਗ ਸਾਹਿਬ, ਲੁਧਿਆਣਾ ਕੀ ਕਹਿੰਦਾ ਜੀ ਤੁਹਾਡਾ? ਵੜਿੰਗ
ਹਾਂ,
ਵੜਿੰਗ ਸਾਹਿਬ, ਤੁਸੀਂ ਤਾਂ ਖੁਦ ਚੋਣ ਲੜ
ਵੇਖੋ ਭਾਈ, ਐਨਆਈਏ ਦੇ ਮਾਮਲੇ ਤੇ ਬਾਅਦ ਚ ਗੱਲ ਕਰਾਂਗੇ, ਲੇਕਿਨ ਆਮ ਆਦਮੀ ਪਾਰਟੀ ਮੁਕੰਮਲ ਤੌਰ ਤੇ ਚੁਣਾਵ ਹਾਰ
ਕੇਜਰੀਵਾਲ ਦੇ ਉੱਤੇ ਐਨਆਈਏ ਵਾਲਾ ਮਾਮਲਾ।
ਵੜਿੰਗ ਸਾਹਿਬ।
ਰਹੀ ਹੈ। ਭਗਵੰਤ ਮਾਨ ਦਾ ਜਿਹੜਾ ਸੁਪਨਾ ਜ਼ੀਰੋ ਤੇਰਾਂ ਦਾ, ਉਹ ਸਾਰਾ ਜਿਹੜਾ ਸੁਪਨਾ ਹੈ, ਉਹ ਜ਼ੀਰੋ ਤੇਰਾਂ ਹੋ ਜਾਣਾ।